ਭਾਰਤ ਪਾਕ ਦੇ ਵਿੱਚ ਵੱਧਦੇ ਵਿਵਾਦ ਦੇ ਚੱਲਦੇ ਸੁਖਬੀਰ ਸਿੰਘ ਬਾਦਲ ਨੇ ਸੋਸ਼ਲ ਮੀਡੀਆ ਦਾ ਰੁਖ ਕੀਤਾ। ਸੁਖਬੀਰ ਸਿੰਘ ਬਾਦਲ ਨੇ ਜਿੱਥੇ ਸੋਸ਼ਲ ਮੀਡੀਆ ਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸ਼ਲਾਘਾ ਕੀਤੀ ਹੈ, ਉੱਥੇ ਹੀ ਕੁਝ ਪੋਲੀਟੀਕਲ ਵਿਰੋਧੀਆਂ ਦੇ ਉੱਤੇ ਵੀ ਤੰਜ ਕੱਸੇ ਨੇ। ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ ਹੈ ਜਿਸ ਦੇ ਵਿੱਚ ਆਪਣੇ ਸੋ ਕਾਲਡ ਪੋਲੀਟੀਕਲ ਵਿਰੋਧੀਆਂ ਦਾ ਜ਼ਿਕਰ ਕੀਤਾ ਹੈ ਔਰ ਉਸ ਦੇ ਵਿੱਚ ਕੁਝ ਤਸਵੀਰਾਂ ਵੀ ਲਗਾਈਆਂ ਨੇ। ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਹੈ ਔਰ ਇੱਕ ਵੀਡੀਓ। ਪਹਿਲਾਂ ਤੁਹਾਨੂੰ ਉਹ ਫੇਸਬੁੱਕ ਪੋਸਟ ਪੜ੍ਹ ਕੇ ਸੁਣਾਉਂਦੇ ਹਾਂ ਸੁਖਬੀਰ ਬਾਦਲ ਦੀ, ਤੇ ਉਸ ਤੋਂ ਬਾਅਦ ਨਾਲ ਨਾਲ ਉਹ ਵੀਡੀਓ ਫੁਟੇਜ ਵੀ ਤੁਹਾਨੂੰ ਦਿਖਾਵਾਂਗੇ। ਸੁਖਬੀਰ ਬਾਦਲ ਲਿਖਦੇ ਨੇ ਕਿ ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਤੇ ਉਹਨਾਂ ਦੀ ਪੁਸ਼ਤ ਪਨਾਹੀ ਕਰਨ ਵਾਲਿਆਂ ਨੂੰ ਕਰਾਰੀ ਹਾਰ ਦੇਣ ਤੇ ਜਿੱਥੇ ਮੈਂ ਦੇਸ਼ ਵਾਸੀਆਂ, ਖਾਸ ਤੌਰ ਤੇ ਸਾਡੀਆਂ ਹਥਿਆਰਬੰਦ ਸੈਨਾਵਾਂ ਨੂੰ ਵਧਾਈ ਦਿੰਦਾ ਹਾਂ, ਸਾਰੀ ਸਥਿਤੀ ਨੂੰ ਕੂਟਨੀਤਿਕ ਢੰਗ ਨਾਲ ਰਾਜਨੇਤਾ ਵਾਂਗ ਨਜਿੱਠਣ ਲਈ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਸ਼ਲਾਘਾ ਕਰਦਾ ਹਾਂ। ਉੱਥੇ ਹੀ ਕੁਝ ਮੌਕਾਪ੍ਰਸਤ ਸਿਆਸੀ ਵਿਰੋਧੀ, ਜਿਨ੍ਹਾਂ ਨੇ ਆਪ ਕਦੇ ਜੰਗ ਦਾ ਸੰਤਾਪ ਨਹੀਂ ਝੱਲਿਆ ਅਤੇ ਅੱਜ ਜੰਗਬੰਦੀ ਦੀ ਆਲੋਚਨਾ ਤੇ ਜੰਗ ਦੀ ਹਮਾਇਤ ਕਰ ਰਹੇ ਨੇ, ਉਹਨਾਂ ਦੀ ਨਿੰਦਾ ਕਰਦਾ ਹਾਂ। ਸੁਖਬੀਰ ਸਿੰਘ ਬਾਦਲ ਨੇ ਇਹ ਸਟੇਟਮੈਂਟ ਜਿਹੜੀ ਲਿਖੀ ਹੈ, ਇਸ ਦੇ ਵਿੱਚ ਦੋ ਲੀਡਰਾਂ ਦੇ ਨਾਮ ਉਹਨਾਂ ਨੇ ਆਪਣੀ ਇਸ ਵੀਡੀਓ ਦੇ ਵਿੱਚ ਲਾਏ ਨੇ, ਜਾਂ ਕਹਿ ਦਈਏ ਕਿ ਦੋ ਲੀਡਰਾਂ ਦੇ ਚਿਹਰੇ ਜਿਹੜੇ ਨੇ, ਤਸਵੀਰਾਂ ਜਿਹੜੀਆਂ ਨੇ ਉਹ ਇਸ ਵੀਡੀਓ 'ਚ ਲਾਈਆਂ ਨੇ। ਉਹਨਾਂ ਵਿੱਚੋਂ ਇੱਕ aam admi party ਦੇ ਮਨੀਸ਼ ਸਿਸੋਦੀਆ ਤੇ ਦੂਸਰੇ ਪਾਸੇ ਕਾਂਗਰਸ ਦੇ ਸੁਖਜਿੰਦਰ ਰੰਧਾਵਾ। ਹੁਣ ਇਹ ਕੀ ਇਹ ਮੰਨ ਲਈਏ ਕਿ ਇਹਨਾਂ ਦੋਵਾਂ ਦੇ ਉੱਤੇ ਤੰਜ ਕੱਸਿਆ ਗਿਆ ਸੁਖਬੀਰ ਸਿੰਘ ਬਾਦਲ ਵੱਲੋਂ? ਖੈਰ, ਸੁਖਬੀਰ ਸਿੰਘ ਬਾਦਲ ਨੇ ਸ਼ਲਾਘਾ ਕੀਤੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਔਰ ਨਾਲੋਂ ਨਾਲ ਭਾਰਤੀ ਸੈਨਾ ਦੀ ਉਹਨਾਂ ਨੇ ਸਿਫਤ ਕੀਤੀ, ਉਹਨਾਂ ਦਾ ਸ਼ੁਕਰ ਕੀਤਾ, ਧੰਨਵਾਦ ਕੀਤਾ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਹੁਣ ਬਹੁਤ ਸਾਰੀਆਂ ਟਿੱਪਣੀਆਂ ਸਰਫੇਸ ਕਰਨਗੀਆਂ, ਬਹੁਤ ਸਾਰੀਆਂ ਟਿੱਪਣੀਆਂ, ਸਿਆਸੀ ਟਿੱਪਣੀਆਂ ਆਉਣਗੀਆਂ। ਇਸ ਮੌਕੇ ਤੇ ਬਣੇ ਹਾਲਾਤਾਂ ਦੇ ਉੱਤੇ ਬਹੁਤ ਸਾਰੇ ਬਿਆਨ ਸੁਣਨ ਨੂੰ ਮਿਲਣਗੇ, ਵੇਖਣ ਨੂੰ ਮਿਲਣਗੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.